ਇੱਕ ਮੀਟਿੰਗ ਹੋ ਰਹੀ ਹੈ ਮੁੱਦਿਆਂ ਲੈ ਕੇ ਕਿ ਕਿਹੜੇ ਮੁੱਦੇ ਵਿਚਾਰੀਏ ਹਾਂ ਅੱਜ ਸਾਡਾ ਮੇਨ ਹੈਗਾ ਜੀ ਜਿਹੜੀਆਂ ਵਾਟਰ ਬੋਰਨ ਤੇ ਵੈਕਟਰ ਬੋਰਨ ਜਿਵੇਂ ਡੇਂਗੂ ਚਿਕਨਗੁਨੀਆ ਡੈਰੀਆ ਤੇ ਇਹਨਾਂ ਨੂੰ ਰੋਕਣੇ ਦਾ ਜਿਹੜਾ ਟੱਚਪੁਆਇੰਟ ਠੀਕ ਚੱਲ ਰਿਹਾ ਜੀ ਪਰ ਲੋਕੋਸ ਜਗ੍ਹਾ ਤੇ ਪਟਾੜੇ ਦਿੱਕਤ ਆਈ ਹੈ ਪੂਰਤਵਾਂ ਚ ਦਿੱਕਤ ਆਈ ਹੈ ਉਹ ਸਾਰਾ ਰਿਵਿਊ ਕਰਨਾ ਹੈ ਜੀ ਸਰ ਬਾਕੀ ਸੂਬੇ ਅੱਜ ਕਈ ਸੂਬੇ ਤੇ ਐਮਪੀ ਜੀ ਵੀ ਦਿੱਕਤਾਂ ਵੀ ਹੋਈਆਂ ਸੋ ਲੱਗਦਾ ਕਿ ਸੀਰੀਅਸ ਬਿਮਾਰੀ ਆ ਵਾਟਰ ਬੋਰਨ ਜਿਹੜੀ ਬਿਮਾਰੀ ਆ ਹਾਂ ਇਹ ਸੀਰੀਅਸ ਇਸ਼ੂ ਹੈ ਜੀ ਬਿਲਕੁਲ ਹੈ ਉਹਦਾ ਜ਼ਿਆਦਾਤਰ ਜ ਬ੍ਰੇਕਆਊਟ ਹੁੰਦੀ ਆ ਤੇ ਆਊਟ ਬ੍ਰੇਕ ਹੁੰਦੀ ਆ ਤੇ ਫਿਰ ਸਾਡੇ ਕੋਲੇ ਜਿਆਦਾ ਮੰਨਵਾਦ ਨੇ ਬੀ ਬਿਲਕੁਲ ਸੀਰੀਅਸ ਮੈਟਰ ਹੈ ਜੀ ਇਹਦੇ ਅਜੇ ਵੀ ਆਪਣੇ ਕੋਲਰ ਦੇ ਕੇਸਸ ਆ ਰਹੇ ਆ ਸਾਡੇ ਵੀ ਆ ਆਪਣੇ ਕਪੂਰਥਲੇ ਚੋਈਆਂ ਤਿੰਨ ਟੈਕਸ ਕੋ ਬਿਹਾਰਲੇ ਚੋਈਆਂ ਸੋ ਅਸੀਂ ਬਹੁਤ ਸੀਰੀਅਸਲੀ ਲੈ ਰਹੇ ਆ ਬਹੁਤ ਕਿਤੇ ਵੀ ਜਿੱਥੇ ਹੋਵੇ ਸੋ ਉਹਨਾਂ ਜਲਦੀ ਉਹਨੂੰ ਡਾਇਗਨੋਸ ਕਰ ਲਈਏ ਔਰ ਦੋ ਤਿੰਨ ਚੀਜ਼ਾਂ ਕੀਤੀਆਂ ਸੀ ਜਿਵੇਂ ਡਿਸਟ੍ਰਿਕਟ ਆਪਣੇ ਸਟੇਟ ਲੈਵਲ ਦੇ ਉੱਤੇ ਸਰਵੇਲੈਂਸ ਟੀਮ ਬਣਾਈ ਆ ਸੀ ਹਰ ਡਿਸਟ੍ਰਿਕਟ ਲੈਵਲ ਤੇ ਅੰਡਰ ਡਿਪਟੀ ਕਮਿਸ਼ਨਰ ਦੇ ਚੇਅਰਪਰਸਨਸ ਦੇ نیچے ਉਹਨਾਂ ਦੇ ਨੀਚੇ ਸਿਵਲ ਸਰਜਨ ਸਾਰ ਸੈਨੀਟੇਸ਼ਨ ਹੈ ਔਰ ਰੂਰਲ ਡਿਵੈਲਪਮੈਂਟ ਔਰ এডুকেਸ਼ਨ ਇਹ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਹੈ ਜੀ ਦਿੱਤਾ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਕਿ ਲੋਕਾਂ ਨੂੰ ਜਾਗਰੂਕ ਕਰਾਂਗੇ ਜੀ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਤੁਸੀਂ ਜਿਹੜਾ ਕਨੈਕਸ਼ਨ ਲੈਣਾ ਉਹ ਥਰੂ ਅਥੋਰਾਈਜ਼ਡ ਕਨੈਕਸ਼ਨ ਲੋਅ ਮਿਨਿਸਪਲ ਕਾਰਪੋਰੇਸ਼ਨ ਉਹ ਪ੍ਰਾਈਵੇਟ ਪਲੰਬਰ ਨੂੰ ਬੁਲਾ ਕੇ ਜੋੜ ਦਿੰਦੇ ਆ ਜੀ ਕਈ ਵਾਰੀ ਤਾਂ ਉਹ ਜਿਹੜਾ ਸਟਾਰਮ ਵਾਟਰ ਡਰੇਨੇਜ ਨੂੰ ਉਹਦੇ ਨਾਲ ਹੀ ਜੋੜ ਦਿੰਦੇ ਆ ਜਿਨ੍ਹਾਂ ਨੂੰ ਪ੍ਰੋਪਰਲੀ ਨਹੀਂ ਕਰ ਪਾਉਂਦੇ ਕੰਮ ਉੱਥੋਂ ਲੀਕੇਜ ਹੁੰਦੀ ਹੈ ਉੱਥੋਂ ਫਿਰ ਜਦੋਂ ਤੁਲੂ ਪੰਪ ਲਾਉਂਦੇ ਆ ਦੋ ਕੰਮ ਨਾ ਕਰਨ ਇੱਕ ਤੁਲੂ ਪੰਪ ਨਾਲ ਲਾਣੇ ਇੱਕ ਜਿਹੜਾ ਜਿਹੜਾ ਕਨੈਕਸ਼ਨ ਲੈਣਾ ਉਹ ਪ੍ਰਾਈਵੇਟ ਬੰਦੇ ਤੋਂ ਕਰਾਣ ਸਰਕਾਰੀ ਬੰਦੇ ਤੋਂ ਕਰਾਣ ਜਿਹੜੇ ਕਿ ਉਹਨਾਂ ਦਾ ਪ੍ਰੋਪਰ ਜਿਹੜਾ ਕਨੈਕਸ਼ਨ ਕਰਾਣ ਤੇ ਇਸ ਸਟਾਫ ਦੀ ਬਹੁਤ ਕਮੀ ਹੈਗੀ ਐ ਸੋ ਇਸ ਲਈ ਮੈਂ ਕਿ ਵੀ ਉਹਨਾਂ ਵਾਰ ਇਦਾਂ ਚੁੱਕਾ ਆ ਅਸੀਂ 980 ਸਾਢੇ ਜਿਹੜੀ ਹੈਗਾ ਨਰਸਸ ਅਸੀਂ ਭਰਤੀ ਕਰ ਲਈਏ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇਣੇ ਆ ਉਹ ਮੇਰੇ ਖਰਦ 10 ਦਿਨ ਚ ਹੋ ਜਾਏਗਾ ਡਾਕਟਰਸ ਦੀ ਭਰਤੀ ਹੋ ਰਹੀ ਆ ਸਟਾਫ ਨਰਸਸ ਦੀ ਸਾਰੇ ਸ ਸਪੈਸ਼ਲਿਸਟ ਵੀ ਭਰਤੀ ਕਰ ਰਹੇ ਆ ਡਾਕਟਰ ਭਰਤੀ ਕਰ ਰਹੇ ਆ ਕਾਫੀ ਦੇਰ ਦੀ ਪੁਰਾਣੀ ਸ਼ਾਰਟੇਜ ਆ ਜੀ ਹੌਲੀ ਹੌਲੀ ਪੂਰੀ ਕਰ ਰਹੇ ਨੇ ਸਰ ਐਸਐਸਐ ਫੰਡ ਸਰਕਾਰ ਜਿਹੜੀ ਕੇਂਦਰ ਜਾਰੀ ਕਰ ਰਹੀ ਹੈ ਹੁਣ ਕਿਉਂਕਿ ਹੁਣ ਸੈਂਪਲੀ ਬਣ ਗਈ ਹੈ ਸੋ ਜਿਹੜੇ ਤੁਹਾਡੇ ਫੰਡ ਪਏ ਨੇ ਸਿਹਤ ਮਾਮੇ ਦੇ ਫੰਡ ਹੈ ਜਿਹੜੇ ਕਾਫੀ ਉਹ ਕਦੋਂ ਤੱਕ ਰਿਲੀਜ਼ ਹੋ ਜਾਣਗੀ ਕੋਈ ਗੱਲ ਬਾਤ ਚਲੋ ਸਾਨੂੰ ਉਮੀਦ ਹੈ ਜੀ ਕਿ ਹੁਣ ਨਵੀਂ ਸਰਕਾਰ ਆਈ ਹੈ ਹੁਣ ਇਸ ਵਾਰੀ ਪਹਿਲੀ ਵਾਰੀ ਇੱਕ ਐਨਡੀਏ ਦੀ ਸਰਕਾਰ ਆਈ ਹੈ ਪਹਿਲਾਂ ਤਾਂ ਚਲੋ ਇੱਕ ਪਾਰਟੀ ਦੀ ਸਰਕਾਰ ਸੀ ਸੋ ਉਹਨਾਂ ਦੀ ਸੋਚ ਬਦਲੇਗੀ ਥੋੜੀ ਜੀ ਉਹ ਵੀ ਆਣ ਕੇ ਰੂਰਲ ਡਿਵੈਲਪਮੈਂਟ ਦੇ ਵੀ ਕਰਦਾ ਕਿ ਉਹ ਵੀ ਜਲਦੀ ਆ ਜਾਣਾ ਹੈ ਹਾਂ ਤਾਂ ਇੱਕ ਮੀਟਿੰਗ ਹੋ ਰਹੀ ਹੈ ਮੁੱਦਿਆਂ ਲੈ ਕੇ ਕਿ ਕਿਹੜੇ ਮੁੱਦੇ ਵਿਚਾਰੀਏ ਹਾਂ ਅੱਜ ਸਾਡਾ ਮੇਨ ਹੈਗਾ ਜੀ ਜਿਹੜੀਆਂ ਵਾਟਰ ਬੋਰਨ ਤੇ ਵੈਕਟਰ ਬੋਰਨ ਜਿਵੇਂ ਡੇਂਗੂ ਚਿਕਨਗੁਨੀਆ ਡੈਰੀਆ ਤੇ ਇਹਨਾਂ ਨੂੰ ਰੋਕਣੇ ਦਾ ਜਿਹੜਾ ਟੱਚਪੁਆਇੰਟ ਠੀਕ ਚੱਲ ਰਿਹਾ ਜੀ ਪਰ ਕੋਈ ਜਗ੍ਹਾ ਤੇ ਪਟਾੜੇ ਦਿੱਕਤ ਆਈ ਹੈ ਪੂਰਤਵਾਂ ਚ ਦਿੱਕਤ ਆਈ ਹੈ ਉਹ ਸਾਰਾ ਰਿਵਿਊ ਕਰਨਾ ਹੈ ਜੀ ਸਰ ਬਾਕੀ ਸੂਬੇ ਅੱਜ ਕਈ ਸੂਬੇ ਤੇ ਐਮਪੀ ਜੀ ਵੀ ਦਿੱਕਤਾਂ ਵੀ ਹੋਈਆਂ ਸੋ ਲੱਗਦਾ ਕਿ ਸੀਰੀਅਸ ਬਿਮਾਰੀ ਆ ਵਾਟਰ ਬੋਰਨ ਜਿਹੜੀ ਬਿਮਾਰੀ ਆ ਹਾਂ ਇਹ ਸੀਰੀਅਸ ਇਸ਼ੂ ਹੈ ਜੀ ਬਿਲਕੁਲ ਹੈ ਉਹਦਾ ਜ਼ਿਆਦਾ ਤਾਂ ਜ ਕਿਤੇ ਬ੍ਰੇਕਆਊਟ ਹੁੰਦੀ ਆ ਤੇ ਆਊਟ ਬ੍ਰੇਕ ਹੁੰਦੀ ਆ ਤੇ ਫਿਰ ਸਾਡੇ ਕੋਲੇ ਜਿਆਦਾ ਮੰਨਵਾਦ ਨੇ ਬੀ ਬਿਲਕੁਲ ਸੀਰੀਅਸ ਮੈਟਰ ਹੈ ਜੀ ਇਹਦੇ ਅਜੇ ਵੀ ਆਪਣੇ ਕਾਲਰ ਦੇ ਕੇਸਸ ਆ ਰਹੇ ਆ ਸਾਡੇ ਵੀ ਆ ਆਪਣੇ ਕਪੂਰਥਲੇ ਚੋਈਆਂ ਤਿੰਨ ਟੈਕਸ ਕੋ ਬਿਹਾਰੇ ਚੋਈਆਂ ਸੋ ਅਸੀਂ ਬਹੁਤ ਸੀਰੀਅਸਲੀ ਲੈ ਰਹੇ ਆ ਬਹੁਤ ਕਿਤੇ ਵੀ ਜਿੱਥੇ ਹੋਵੇ ਸਾਨੂੰ ਜਲਦੀ ਨੂੰ ਡਾਇਗਨੋਸ ਕਰ ਲਈ ਔਰ ਦੋ ਤਿੰਨ ਚੀਜ਼ਾਂ ਕੀਤੀਆਂ ਸੀ ਜਿਵੇਂ ਡਿਸਟ੍ਰਿਕਟ ਆਪਣੇ ਸਟੇਟ ਲੈਵਲ ਦੇ ਉੱਤੇ ਸਰਵੇਲੈਂਸ ਟੀਮ ਬਣਾਈ ਆ ਸੀ ਹਰ ਡਿਸਟ੍ਰਿਕਟ ਲੈਵਲ ਤੇ ਅੰਡਰ ਡਿਪਟੀ ਕਮਿਸ਼ਨਰ ਦੇ ਚੇਅਰਪਰਸਨਸ ਦੇ نیچے ਉਹਨਾਂ ਦੇ ਨੀਚੇ ਸਿਵਲ ਸੋਸ ਜਨ ਸਾਰੀ ਕੋਆ ਅਨੀਮ ਹਸਬੈਂਡਰੀ ਵੀ ਆ ਵਾਟਰ ਸਪਲਾਈ ਸੈਨੀਟੇਸ਼ਨ ਹੈ ਔਰ ਰੂਰਲ ਡਿਵੈਲਪਮੈਂਟ ਔਰ এডਿਕੇਸ਼ਨ ਇਹ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਹੈ ਜੀ ਤਾਂ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਕਿ ਲੋਕਾਂ ਨੂੰ ਜਾਗਰੂਕ ਕਰਾਂਗੇ ਜੀ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਤੁਸੀਂ ਜਿਹੜਾ ਕਨੈਕਸ਼ਨ ਲੈਣਾ ਉਹ ਥਰੂ ਅਥੋਰਾਈਜ਼ਡ ਕਨੈਕਸ਼ਨ ਲੋਅ ਮਿਨਿਸਪਲ ਕਾਰਪੋਰੇਸ਼ਨ ਉਹ ਪ੍ਰਾਈਵੇਟ ਪਲੰਬਰ ਨੂੰ ਬੁਲਾ ਕੇ ਜੋੜ ਦਿੰਦੇ ਆ ਜੀ ਕਈ ਵਾਰੀ ਤਾਂ ਉਹ ਜਿਹੜਾ ਸਟਾਰਮ వాਟਰ ਡਰੇਨੇਜ ਨੂੰ ਉਹਦੇ ਨਾਲ ਹੀ ਜੋੜ ਦਿੰਦੇ ਆ ਜਾਉਂ ਪ੍ਰੋਪਰਲੀ ਨਹੀਂ ਕਰ ਪਾਉਂਦੇ ਕੰਮ ਉੱਥੋਂ ਲੀਕੇਜ ਹੁੰਦੀ ਹੈ ਉੱਥੋਂ ਫਿਰ ਜਦੋਂ ਤੁਲੂ ਪੰਪ ਲਾਉਂਦੇ ਆ ਦੋ ਕੰਮ ਨਾ ਕਰਨ ਇੱਕ ਤੁਲੂ ਪੰਪ ਨਾਲ ਲਾਣੇ ਇੱਕ ਜਿਹੜਾ ਜਿਹੜਾ ਕਨੈਕਸ਼ਨ ਲੈਣਾ ਉਹ ਪ੍ਰਾਈਵੇਟ ਬੰਦੇ ਤੋਂ ਨਾ ਕਰਾਣ ਸਰਕਾਰੀ ਬੰਦੇ ਤੋਂ ਕਰਾਣ ਜਿਹੜੇ ਕਿ ਉਹਨਾਂ ਦਾ ਪ੍ਰੋਪਰ ਜਿਹੜਾ ਕਨੈਕਸ਼ਨ ਕਰਾਣ ਤੇ ਕਨੈਕਸ਼ਨ ਲੀਕ ਜਿੱਦ ਇੱਕ ਸਾਫੀ ਬਹੁਤ ਕਮੀ ਹੈਗੀ ਐ ਸੋ ਇਸੂ ਮੈਂ ਕਿ ਵੀ ਉਹਨਾਂ ਵਾਰ ਇਦਾਂ ਚੁੱਕਾ ਆ ਅਸੀਂ 980 ਸਾਢੇ ਜਿਹੜੀ ਹੈਗਾ ਨਰਸਸ ਅਸੀਂ ਭਰਤੀ ਕਰ ਲਈਏ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇਣੇ ਆ ਉਹ ਮੇਰੇ ਖਰਦ 10 ਦਿਨ ਚ ਹੋ ਜਾਏਗਾ ਡਾਕਟਰਸ ਦੀ ਭਰਤੀ ਹੋ ਰਹੀ ਆ ਸ ਜੀ ਜੀ ਹੌਲੀ ਹੌਲੀ ਪੂਰੀ ਕਰ ਰਹੇ ਸਰ ਐਸ ਐਸ ਐ ਫੰਡ ਸਰਕਾਰ ਜਿਹੜੀ ਕੇਂਦਰਤ ਜਾਰੀ ਕਰ ਰਹੀ ਹੈ ਹੁਣ ਕਿਉਂਕਿ ਹੁਣ ਸੈਂਪਲੀ ਬਣ ਗਈ ਹੈ ਸੋ ਜਿਹੜੇ ਤੁਹਾਡੇ ਫੰਡ ਪਏ ਨੇ ਸਿਹਤ ਮਹਿਕ ਮੇਰੇ ਫੰਡ ਹੈ ਜਿਹੜੇ ਕਾਫੀ ਉਹ ਕਦੋਂ ਤੱਕ ਰਿਲੀਜ਼ ਹੋ ਜਾਣਗੀ ਕੋਈ ਗੱਲ ਬਾਤ ਚਲੋ ਸਾਨੂੰ ਉਮੀਦ ਹੈ ਜੀ ਕਿ ਹੁਣ ਨਵੀਂ ਸਰਕਾਰ ਆਈ ਹੈ ਹੁਣ ਇਸ ਵਾਰੀ ਪਹਿਲੀ ਵਾਰੀ ਇੱਕ ਐਨ ਡੀ ਆ ਦੀ ਸਰਕਾਰ ਆਈ ਹੈ ਪਹਿਲਾਂ ਤਾਂ ਚਲੋ ਇੱਕ ਪਾਰਟੀ ਦੀ ਸਰਕਾਰ ਸੀ ਸੋ ਉਹਨਾਂ ਦੀ ਸੋਚ ਬਦਲੇਗੀ ਥੋੜੀ ਜੀ ਉਹ ਵੀ ਆਣ ਕੇ ਰੂਰਲ ਡਿਵੈਲਪਮੈਂਟ ਦੇ ਵੀ ਆਣ ਕੇ ਸੜਕਾਂ ਵੀ ਬਣਣੀਆਂ ਹਸਪਤਾਲ ਵੀ ਠੀਕ ਹੋਣਗੇ ਇਹ ਫੰਡ ਦੀ ਲੋੜ ਹੈ ਜੀ ਜੋ ਮੈਂ